ਖੁਸ਼ਾਮਦੀਦ, ਨਮਸਕਾਰ ਸਾਰੀ ਸਾਧ ਸੰਗਤ। ਸਪੈਸ਼ਲ ਗੁਰਕਿਰਪਾ ਤੋਂ ਵੱਡਾ ਸਹਿਯੋਗ ਸੀ ਗੁਰਦੁਆਰਾ ਦਾ ਪ੍ਰਕਾਸ਼ ਆਦਿ ਦੇਖ ਸਕਦੇ ਹੋ। ਇਸ ਕੋਚ ਦਿੱਲੀ ਵਰਗੇ ਇਤਿਹਾਸਿਕ ਗੁਰਦੁਆਰੇ ਸਤੰਬਰ ਤੱਕ ਜੀ ਸਭ ਤੋਂ ਟ੍ਰੇਨ ਵਾਪਸੀ ਜਾਣੀ ਸੀ ਜੀ। ਇਸ ਕੋਚ ਵਿੱਚ ਕੋਚ ਬਿਲਕੁਲ ਲਾਸਟ ਵਿੱਚ ਹੈ ਜੀ। ਅਸੀਂ ਪ੍ਰਸ਼ਾਦ ਸਮਝ ਕੇ ਰੱਖ ਲਿਆ ਜੀ। ਇਹਨਾਂ ਨੇ ਬਹੁਤ ਘੱਟ ਕਿਉਂਕਿ ਬਾਹਰ ਬੈਠੀਆਂ ਸੀ ਜ਼ਿਆਦਾ। ਦੇਖ ਸਕਦੇ ਹੋ ਟਰੱਕ ਭਰ ਕੇ ਤੇ ਦੇਖ ਸਕਦੇ ਹੋ ਗੁਰੂ ਮਹਾਰਾਜ ਦੇ ਘੋੜੇ ਕਿੰਨੇ ਵਧੀਆ, ਬੱਚਾ ਉਹ ਵੀ ਨਾਲ ਸੰਗਤ ਰੂਪ ਚ। ਬਾਅਦ ਵੱਡੇ ਸਟੇਸ਼ਨਾਂ ਤੇ ਖੜਨੀ ਸੀ ਜੀ। ਆਹ ਦੇ ਦਾ ਲੰਗਰ ਨਿਰਵਾਹ ਨਿਸ਼ਕਾਮ ਚੱਲ ਰਿਹਾ ਸੀ ਜੀ ਤੇ ਵਾਜਾਂ ਕੇਲੇ ਦਾ ਪ੍ਰਸ਼ਾਦ ਵੰਡੀ ਜਾ ਰਹੇ ਨੇ ਦੋ ਨੌਜਵਾਨ ਸਿੰਘ ਜੀ। ਸ਼ਰਨ ਸਿੰਘ ਸੋਢੀ ਯਾਤਰਾ ਮੈਨੇਜਰ ਸਨ ਜੀ, ਜੋ ਕਿ
हजूर साहब से पांच तख्त यात्रा आई है।
यात्रा में हमारे साथ गुरु गोविंद साथ साथ, साथ चल रहा है जैसा दिख रहा है।
आए, साथ संगत। बहुत अच्छा लग रहा हमारे को, ऐसा घूम रहे फिर रहे तो।
यात्रा में कोई आपको दिक्कत तो नहीं आई रास्ते में?
नहीं नहीं नहीं, बहुत दिक्कत नहीं।
ਜੀ, ਜੋ ਕਿ ਅਸੀਂ ਪਿੱਛੇ ਕਿਤੇ ਨਹੀਂ ਕਰ ਸਕੇ ਜੀ, ਭਾਵੇਂ ਫਤਿਹ ਬਾਬਾ ਜੀ ਕਿ ਸਤਿ ਸ੍ਰੀ ਅਕਾਲ।
फिर आएंगे, वाहेगुरु वाहेगुरु बुलाएगा तो फिर दोबारा आएंगे।
ਲੰਘ ਚੁੱਕੇ ਨੇ ਲੋਕੋ ਪਾਇਲਟ ਵੀ ਉਹਨਾਂ ਨੂੰ ਇਸ ਪਲੇਟਫਾਰਮ ਇੱਕ ਤੋਂ। ਦੇਖ ਸਕਦੇ ਹੋ ਮਹਾਰਾਜ ਦਾ ਪਾਲਕੀ ਸਾਹਿਬ ਦਾ ਪ੍ਰਕਾਸ਼ ਹੈ ਜੀ, ਗੁਰੂ ਦੀ ਬਖਸ਼ਿਸ਼ ਜੀ। ਸਤਿ ਸ੍ਰੀ ਅਕਾਲ। ਚੈਨ ਪੁਲਿੰਗ ਹੋ ਚੁੱਕੀ ਹੈ।
हो गई है।
ਆਹ ਤੁਸੀਂ ਦੇਖ ਸਕਦੇ ਹੋ ਪਿਆਰੀ ਸਾਧ ਸੰਗਤ ਦੇ ਘੋੜੇ ਜੀ ਦੀ ਕੋਸ਼ਿਸ਼ ਧਰਮ ਆਸਥਾ ਦੀ। ਖੁਸ਼ਾਮਦੀਦ, ਨਮਸਕਾਰ ਪੰਜਾਬੀ ਵੀਰ ਮੇਰਾ, ਸਤਿ ਸ੍ਰੀ ਅਕਾਲ। ਤੁਹਾਡਾ ਹੋਸਟਾਂ ਤੋਂ JASS EXPRESS ਵੱਲੋਂ ਪਹਿਲਾਂ ਸਾਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੇਖ ਸਕਦੇ ਹੋ ਸ਼ਟਿੰਗ ਕਰਕੇ ਸਾਡੀ ਟ੍ਰੇਨ ਐਲਕੋ ਲੈ ਕੇ ਆ ਰਿਹਾ ਜੀ, ਡਬਲਯੂ ਥ੍ਰੀ ਜੀ ਏ ਸੋਲਾਂ ਹਜ਼ਾਰ ਤਿੰਨ ਸੌ ਤਿੰਨ ਲੁਧਿਆਣਾ ਸ਼ਹਿਰ ਦਾ ਲੋ- ਐਲਕੋ ਜੀ। ਤੇ ਇਸ ਨਾਲ ਟ੍ਰੇਨ ਆਪਣੀ ਸ਼ਟਿੰਗ ਹੋ ਰਹੀ ਹੈ ਪਲੇਟਫਾਰਮ ਨੰਬਰ ਇੱਕ ਤੇ ਜੀ। ਜ਼ੀਰੋ ਸੱਤ ਇੱਕ ਇੱਕ ਪੰਜ ਤਖਤ ਸਪੈਸ਼ਲ ਗੁਰਕਿਰਪਾ ਐਕਸਪ੍ਰੈਸ ਜੀ, ਜੋ ਕਿ ਹਜੂਰ ਸਾਹਿਬ ਤੋਂ ਟ੍ਰੇਨ ਚੱਲੀ ਸੀ ਜੀ ਪੱਚੀ ਅਗਸਤ ਨੂੰ ਤੇ ਆਪਣੀ ਯਾਤਰਾ ਇਹਨੇ ਸਮਾਪਤ ਕਰਨੀ ਸੀ ਜੀ ਛੇ ਸਤੰਬਰ ਨੂੰ ਹਜੂਰ ਸਾਹਿਬ ਜੀ, ਪੰਜ ਤਖਤਾਂ ਤੇ ਹੋਰ ਇਤਿਹਾਸਿਕ ਗੁਰਦੁਆਰਿਆਂ ਦੇ ਦਰਸ਼ਨ ਕਰਾ ਕੇ ਜੀ। ਬਾਕੀ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਜੀ, ਇਸ ਟ੍ਰੇਨ ਨੂੰ ਚਲਾਉਣ ਵਿੱਚ ਸਭ ਤੋਂ ਵੱਡਾ ਸਹਿਯੋਗ ਸੀ ਗੁਰਦੁਆਰਾ ਸ਼ਹੀਦ ਭੁਜੰਗ ਸਿੰਘ ਜੀ ਦੇ ਬਾਬਾ ਜੀ, ਸਤਿਕਾਰਯੋਗ ਬਾਬਾ ਜੀ ਬਾਬਾ ਕੁਲਵੰਤ ਸਿੰਘ ਜੀ, ਸਮੂਹ ਪ- ਮਾਣਯੋਗ ਪੰਜ ਪਿਆਰੇ ਅਤੇ ਹੋਰ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਟ੍ਰੇਨ ਚਲਾਈ ਗਈ ਸੀ ਜੀ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆਦਿ ਦੇਖ ਸਕਦੇ ਹੋ ਇਸ ਕੋਚ ਵਿੱਚ ਰੱਖਿਆ ਗਿਆ ਸੀ। ਮਹਾਰਾਜ ਦਾ ਪ੍ਰਕਾਸ਼ ਪਾਲਕੀ ਵਿੱਚ ਸੁਸ਼ੋਭਿਤ ਜੀ, ਜੋ ਕਿ ਹੱਥ ਲਿਖਤ ਸ੍ਰੀ ਸ੍ਰੀ ਹਜੂਰ ਸਾਹਿਬ ਤੋਂ ਸੱਚਖੰਡ ਤੋਂ ਲਿਆਇਆ ਗਿਆ ਸੀ ਜੀ। ਤੇ ਸਾਰੀ ਸੰਗਤ ਜਿਹੜੀ ਵਿੱਚ ਹੈਗੀ ਸੀ, ਜੋ ਕਿ ਪੈਸਾ ਖਰਚ ਸਕਦਾ ਸੀ ਉਹਨਾਂ ਲਈ, ਮਤਲਬ ਉਹਨਾਂ ਨੂੰ ਟਿਕਟ ਵੀ ਦਿੱਤੀ ਗਈ ਤੇ ਜਿਹੜਾ ਨਹੀਂ ਵੀ ਪੈਸੇ ਖਰਚ ਸਕਦਾ ਸੀ ਉਸ ਨੂੰ ਫ੍ਰੀ ਸੰਗਤ ਨੂੰ ਉਪਰਾਲਾ ਕਰਕੇ ਸਾਧ ਸੰਗਤ ਵੱਲੋਂ ਹੀ ਲਿਆਂਦਾ ਗਿਆ ਸੀ ਟ੍ਰੇਨ ਦੇ ਵਿੱਚ ਜੀ, ਜੋ ਕਿ ਬਹੁਤ ਵੱਡਾ ਉਪਰਾਲਾ ਸੀ ਜੀ ਕਿ ਇੱਕ ਇੱਕ ਟ੍ਰੇਨ ਰਾਹੀਂ ਪੂਰੇ ਪੰਜ ਤਖਤ ਤੇ ਦਿੱਲੀ ਵਰਗੇ ਇਤਿਹਾਸਿਕ ਗੁਰਦੁਆਰੇ ਤੇ ਫਤਿਹਗੜ੍ਹ ਸਾਹਿਬ ਗੁਰਦੁਆਰੇ ਸਭ ਨੂੰ ਦਰਸ਼ਨ ਕਰਾਏ ਗਏ, ਜਿਹਦੇ ਵਿੱਚ ਖਾਣ ਪੀਣ ਤੋਂ ਇਲਾਵਾ ਬਹੁਤ ਵਧੀਆ ਪੰਜਾਬ ਪੰਜਾਬੀਆਂ ਲੋਕਾਂ ਨੇ ਸਵਾਗਤ ਵੀ ਕੀਤਾ, ਭਾਵੇਂ ਯੂਪੀ ਹੈ ਭਾਵੇਂ ਦਿੱਲੀ ਹੈ। ਖਾਣ ਪੀਣ ਦੀਆਂ ਚੀਜ਼ਾਂ, ਲੰਗਰ ਦੇ ਉਚੇਚਾ ਪ੍ਰਬੰਧ ਕੀਤੇ ਗਏ। ਤੁਸੀਂ ਹਰੇਕ ਵੀਡੀਓ 'ਚ ਦੇਖਿਆ, ਜੋ ਕਿ ਸਾਡੇ ਲਈ ਬਹੁਤ ਸਿੱਖ ਕਮਿਊਨਿਟੀ ਲਈ ਮਾਣ ਦੀ ਗੱਲ ਸੀ ਜੀ। ਬਾਕੀ ਅੱਜ ਇਹ ਟ੍ਰੇਨ ਆਪਣੀ ਰਵਾਨਗੀ ਕਰ ਰਹੀ ਹੈ ਜੀ ਸ੍ਰੀ ਅੰਮ੍ਰਿਤਸਰ ਤੋਂ ਸਾਹਿਬ ਤੋਂ ਜੀ। ਪਲੇਟਫਾਰਮ ਇੱਕ ਨੰਬਰ 'ਤੇ ਲਗਾਈ ਜਾ ਰਹੀ ਹੈ, ਜੋ ਕਿ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਇੱਕ ਨੰਬਰ 'ਤੇ ਜ਼ਿਆਦਾ ਪ੍ਰਾਇਓਰਟੀ ਸ਼ਤਾਬਦੀ ਐਕਸਪ੍ਰੈਸ ਲਈ ਰੱਖੀ ਗਈ ਹੈ ਜੀ। ਇੱਕ ਨੰਬਰ 'ਤੇ ਆਉਂਦੀ ਹੈ ਅਤੇ ਇੱਕ ਨੰਬਰ 'ਤੇ ਚੱਲਦੀ ਹੈ ਜੀ। ਭਾਵੇਂ ਗੱਲ ਕੀਤੀ ਜਾਵੇ ਬਾਰਾਂ ਜ਼ੀਰੋ ਤੇਰ੍ਹਾਂ ਦੀ, ਤੇਰ੍ਹਾਂ ਚੌਦਾਂ ਦੀ ਜਾਂ ਬਾਰਾਂ ਜ਼ੀਰੋ ਉਨੱਤੀ ਤੀਹ ਇਕੱਤੀ ਬੱਤੀ ਦੀ ਜੀ। ਸੋ ਧਾਰਮਿਕ ਸਥਾਨ ਨੂੰ ਦੇਖਦੇ ਹੋਏ ਇਹ ਟ੍ਰੇਨ ਨੂੰ ਸਪੈਸ਼ਲ ਅੱਜ ਇੱਕ ਨੰਬਰ 'ਤੇ ਲਗਾਇਆ ਗਿਆ ਅਤੇ ਅੱਜ ਦੀ ਆਪਣੀ ਸ਼ਤਾਬਦੀ ਅੰਮ੍ਰਿਤਸਰ ਦਿੱਲੀ ਵਾਲੀ ਉਹ ਦੋ ਨੰਬਰ ਤੋਂ ਜਾਏਗੀ ਜੀ। ਬਾਕੀ ਇਹ ਟ੍ਰੇਨ ਚਾਰ ਵੱਜ ਕੇ ਵੀਹ ਮਿੰਟ 'ਤੇ ਲਗਾ ਦਿੱਤੀ ਗਈ ਸੀ। ਤੁਹਾਡੀ ਥੋੜ੍ਹੀ ਜਾਣਕਾਰੀ ਲਈ ਦੱਸ ਦਈਏ ਜੀ, ਇਹ ਟ੍ਰੇਨ ਦੇ ਵਿੱਚ ਥ੍ਰੀ ਟਾਇਰ ਦੇ ਤਿੰਨ ਏਸੀ ਡੱਬੇ ਲਗਾਏ ਗਏ ਸੀ ਜੀ। ਆਹ ਤੁਸੀਂ ਦੇਖ ਸਕਦੇ ਹੋ ਚਾਰਟ ਦੇ ਵਿੱਚ ਚਾਰਟ ਪ੍ਰੈਪਰੇਸ਼ਨ ਲੱਗਿਆ ਪਿਆ ਸੀ, ਉਹਨਾਂ ਦੇ ਨਾਮ ਆਧਾਰ ਕਾਰਡ ਦੇ ਨਾਲ ਪੂਰੀ ਡਿਟੇਲ ਦਿੱਤੀ ਗਈ ਸੀ ਜੀ। ਇਹ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਇਹ ਸਲੀਪਰ ਕੋਚ ਹੈ ਜੀ। ਸਲੀਪਰ ਕੋਚ ਇਸ ਟ੍ਰੇਨ ਦੇ ਵਿੱਚ ਦਸ ਲਗਾਏ ਗਏ ਸੀ ਜੀ। ਅਤੇ ਜਨਰਲ ਕੋਚ ਦੀ ਗੱਲ ਕੀਤੀ ਜਾਵੇ, ਇੱਕ ਜਨਰਲ ਸੀ ਅਤੇ ਦੀਵਾਨੀਆਂ ਦਾ ਡੱਬਾ ਸੀ, ਇੱਕ ਪਾਲਕੀ ਸਾਹਿਬ ਲਈ ਡੱਬਾ ਸੀ ਵਿੱਚ ਲਾਇਆ ਗਿਆ ਸੀ ਸਪੈਸ਼ਲ ਜੀ, ਅਤੇ ਦੋ ਐਸ ਆਰ ਆਰ ਡੱਬੇ ਲਗਾਏ ਗਏ ਸੀ ਜੀ ਇਸ ਟ੍ਰੇਨ ਦੇ ਵਿੱਚ ਜੀ। ਬਾਕੀ ਬਹੁਤ ਸੁਭਾਵਿਕ ਤਰੀਕੇ ਨਾਲ ਇਹ ਯਾਤਰਾ ਸੰਪੰਨ ਅੰਮ੍ਰਿਤਸਰ ਹੋਈ ਸੀ ਅਤੇ ਅੰਮ੍ਰਿਤਸਰ ਤੋਂ ਹੁਣ ਅੱਜ ਇਹ ਰਵਾਨਗੀ ਹੈ ਟ੍ਰੇਨ ਦੀ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਨਦਾਰ ਬੋਰਡ ਲੱਗਿਆ ਜੀ। ਆਹ ਤੁਸੀਂ ਦੇਖ ਸਕਦੇ ਹੋ ਉੱਪਰ ਲਿਖਿਆ ਪਿਆ ਪੱਚੀ ਅਗਸਤ ਨੂੰ ਯਾਤਰਾ ਚੱਲੀ ਸੀ ਛੇ ਸਤੰਬਰ ਤੱਕ ਜੀ। ਸਭ ਤੋਂ ਪਹਿਲਾਂ ਇਹ ਆਪਣਾ ਗੁਰਦੁਆਰਾ ਪਟਨਾ ਸਾਹਿਬ ਗਈ ਜੀ। ਪਟਨਾ ਸਾਹਿਬ ਤੋਂ ਇਹ ਟ੍ਰੇਨ ਦਿੱਲੀ ਸਟੇ ਸੀ, ਉੱਥੇ ਦਿੱਲੀ ਦੇ ਇਤਿਹਾਸਿਕ ਗੁਰਦੁਆਰੇ ਦਿਖਾਏ ਗਏ। ਉਸ ਤੋਂ ਬਾਅਦ ਜੀ ਇਹ ਟ੍ਰੇਨ ਆਪਣਾ ਦਿੱਲੀ ਤੋਂ ਆਪਣਾ ਪੰਜਾਬ 'ਚ ਐਂਟਰੀ ਹੋਈ ਜੀ। ਅਨੰਦਪੁਰ ਸਾਹਿਬ ਦਰਸ਼ਨਾਂ ਲਈ ਉੱਥੇ ਰਾਤ ਰਹੀ ਅਤੇ ਅਗਲੇ ਦਿਨ ਸ ਗੁਰਦੁਆਰੇ ਦਰਸ਼ਨ ਕਰਾਏ ਗਏ ਜੀ। ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਜੀ, ਉੱਥੇ ਵੀ ਟ੍ਰੇਨ ਆਈ ਰਾਤ ਜੀ, ਉੱਥੇ ਵੀ ਗੁਰਦੁਆਰੇ ਦਰਸ਼ਨ ਕਰਾਏ ਗਏ। ਫਤਿਹਗੜ੍ਹ ਸਾਹਿਬ ਤੋਂ ਲੁਧਿਆਣਾ ਧੂਰੀ ਹੁੰਦੇ ਹੋਏ ਬਠਿੰਡਾ ਰਾਤ ਗਈ ਜੀ, ਉੱਥੇ ਵੀ ਦਮਦਮਾ ਸਾਹਿਬ ਸ੍ਰੀ ਤਖਤ ਦੇ ਦਰਸ਼ਨ ਕਰਾਏ ਗਏ। ਅਤੇ ਇਹ ਲਾਸਟ ਟ੍ਰੇਨ ਅੰਮ੍ਰਿਤਸਰ ਤਿੰਨ ਤਰੀਕ ਰਾਤੀ ਪਹੁੰਚੀ ਸੀ ਅਤੇ ਤਿੰਨ ਨੂੰ ਪੂਰਾ ਦਿਨ ਰਹਿ ਕੇ ਅਤੇ ਚਾਰ ਨੂੰ ਇਹਦੀ ਸ਼ਾਮੀ ਪੰਜ ਚਾਲੀ 'ਤੇ ਜੋ ਤੁਸੀਂ ਦੇਖ ਸਕਦੇ ਹੋ ਅੱਜ ਰਵਾਨਗੀ ਹੈ ਜੀ ਟ੍ਰੇਨ ਦੀ ਜੀ। ਬਹੁਤ ਵਧੀਆ ਡੈਕੋਰੇਟ ਕੀਤੀ ਪਈ ਸੀ ਟ੍ਰੇਨ ਜੀ। ਦੋਸਤੋ, ਇਹ ਦੇਖ ਸਕਦੇ ਹੋ ਚਾਰਟ ਲੱਗਿਆ ਪਿਆ ਜੀ। ਪਹਿਲੀ ਵਾਰ ਵੈਸੇ ਜਨਰਲ ਕੋਚ ਦਾ ਵੀ ਚਾਰਟ ਲਗਾਇਆ ਗਿਆ ਜੀ ਦਸ ਨੰਬਰ ਸਲੀਪਰ ਤੋਂ ਬਾਅਦ ਜੀ। ਆਹ ਤੁਸੀਂ ਦੇਖ ਸਕਦੇ ਹੋ ਸੰਗਤ ਤਿਆਰ ਬਰ ਤਿਆਰ ਹੈ ਜੀ ਟ੍ਰੇਨ 'ਚ ਬਹਿਣ ਲਈ ਜੀ, ਕਿਉਂਕਿ ਸੰਗਤ ਹਰੇਕ ਨੂੰ ਆਪਣੇ ਘਰ ਜਾਣ ਦੀ ਆਪਣੀ ਹੁੰਦੀ ਹੈ ਜੀ। ਉਹ ਯਾਤਰਾ ਸਮਾਪਤ ਤੋਂ ਬਾਅਦ ਅੱਜ ਇਹ ਟ੍ਰੇਨ ਵਾਪਸੀ ਜਾਣੀ ਸੀ ਜੀ। ਇਸ ਕੋਚ ਵਿੱਚ ਗੁਰੂ ਮਹਾਰਾਜ ਦੇ ਘੋੜੇ ਲਿਆਂਦੇ ਗਏ ਸੀ ਜੀ, ਜੋ ਕਿ ਤੁਹਾਨੂੰ ਬਾਅਦ 'ਚੋਂ ਦਿਖਾਵਾਂਗੇ ਜੀ। ਉਹ ਵੀ ਤਿਆਰੀਆਂ ਕਰ ਦਿੱਤੀ ਜੀ ਕਰ ਦਿੱਤੀਆਂ ਗਈਆਂ ਸਫਾਈਆਂ ਕਰਕੇ ਜੀ। ਇਹ ਕੋਚ ਬਿਲਕੁਲ ਲਾਸਟ ਵਿੱਚ ਹੈ ਜੀ, ਜਿੱਥੇ ਮਹਾਰਾਜ ਦੇ ਤਿੰਨ ਘੋੜੇ ਹਜ਼ੂਰ ਸਾਹਿਬ ਤੋਂ ਲਿਆਂਦੇ ਗਏ ਸੀ ਜੀ। ਬਾਕੀ ਅੱਗੇ ਤਿੰਨ ਕੋਚਾਂ ਤੋਂ ਬਾਅਦ ਪਾਲਕੀ ਸਾਹਿਬ 'ਚ ਮਹਾਰਾਜ ਦਾ ਪ੍ਰਕਾਸ਼ ਸ਼ੋਭਿਤ ਸੀ।
ਜਨਰਲ ਕੋਚ ਜਿਵੇਂ ਅਸੀਂ ਬਾਹਰ ਨਿਕਲੇ ਤਾਂ ਸੰਗਤ ਨੇ ਸਾਨੂੰ ਪਾਣੀ ਦੀ ਬੋਤਲ ਦਿੱਤੀ, ਜੋ ਕਿ ਅਸੀਂ ਪ੍ਰਸ਼ਾਦ ਸਮਝ ਕੇ ਰੱਖ ਲਿਆ ਜੀ, ਕਿਉਂਕਿ ਸੰਗਤਾਂ ਨੇ ਬਹੁਤ ਸੇਵਾ ਕੀਤੀ ਸੀ। ਪਾਣੀ ਦੀ ਬੋਤਲਾਂ ਬਹੁਤ ਸੀ, ਉਹ ਕਹਿੰਦੇ ਸੀ ਤੁਸੀਂ ਹੋਰ ਵਰਤਾ ਦਿਓ ਭਾਵੇਂ ਸੰਗਤ ਨੂੰ ਅੰਮ੍ਰਿਤਸਰ ਸਟੇਸ਼ਨ 'ਤੇ ਬੈਠੀ ਨੂੰ, ਪਰ ਅਸੀਂ ਇੰਪੋਸੀਬਲ ਸੀ ਕਿਉਂਕਿ ਟ੍ਰੇਨ ਵਾਪਸੀ ਰੁਕਣੀ ਨਹੀਂ ਸੀ। ਅਸੀਂ ਉਹਨਾਂ ਦੀ ਬੇਨਤੀ ਨਾ ਮੰਨਦੇ ਹੋਏ ਸੀਗਾ ਬੋਤਲਾਂ ਰ- ਰਸਤੇ 'ਚ ਬਹੁਤ ਲੋੜ ਪੈ ਸਕਦੀ ਹੈ, ਗਰਮੀ ਬਹੁਤ ਜ਼ਿਆਦਾ, ਤੁਸੀਂ ਦੇਖ ਸਕਦੇ ਹੋ। ਹਾਲੇ ਸਲੀਪਰ ਕੋਚ ਵਿੱਚ ਸੰਗਤਾਂ ਬੈਠੀਆਂ ਨੇ ਬਹੁਤ ਘੱਟ, ਕਿਉਂਕਿ ਬਾਹਰ ਬੈਠੀਆਂ ਸੀ ਜ਼ਿਆਦਾ, ਕਿਉਂਕਿ ਗਰਮੀ ਕਰਕੇ ਬਹੁਤ ਮੁਸ਼ਕਲ ਸੀ। ਬਾਹਰ ਪੱਖਿਆਂ ਥੱਲੇ ਆਰਾਮ ਨਾਲ ਸੰਗਤ ਬੈਠੀ ਮਹਾਰਾਜ ਦਾ ਸ- ਸਰੂਪ ਦਾ ਇੰਤਜ਼ਾਰ ਕਰ ਰਹੀ ਸੀ। ਉੱਥੇ ਸਾਨੂੰ ਅਰਵਿੰਦ ਭਾਜੀ ਵੀ ਮਿਲੇ ਸਾਨੂੰ ਰੈਸਟੋਰੈਂਟ ਦੇ ਬਾਹਰ ਜੀ। ਮੈਂ ਉਹਦਾ ਰਿਵਿਊ ਕਰਨ ਕਰ ਰਿਹਾ ਸੀ, ਉੱਥੇ ਮਿਲੇ ਤਾਂ ਸਾਡੇ ਨਾਲ ਅਸੀਂ ਫਿਰ ਇਕੱਠੇ ਸਾਰਾ ਇਵੈਂਟ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਜੀ। ਅਰਵਿੰਦ ਭਾਜੀ, ਜਿਨ੍ਹਾਂ ਦਾ ਤੁਹਾਨੂੰ ਪਤਾ ਹੀ ਹੈ, ਮਸ਼ਹੂਰ ਚੈਨਲ ਉਰਵਸ਼ੀ ਰਨਿੰਗ ਕਲੱਬ ਹੈ ਜੀ। ਆਹੋ ਤੁਹਾਨੂੰ ਦਿਖਾ ਰਹੇ ਹਾਂ ਏਸੀ ਕੋਚ ਕੰਪੋਜੀਸ਼ਨ ਜੀ। ਪੱਖੇ ਚੱਲ ਰਹੇ ਨੇ ਜੀ ਏਸੀ ਦੇ ਵਿੱਚ ਜੀ, ਪਰ ਗਰਮੀ ਜ਼ਿਆਦਾ ਬਹੁਤ ਹੈ ਜੀ, ਹਾਲੇ ਏਸੀ ਚੱਲਣਾ ਨਹੀਂ ਚਲਾਇਆ ਗਿਆ ਜੀ। ਇਸ ਕਰਕੇ ਥ੍ਰੀ ਟਾਇਰ ਏਸੀ ਦਾ ਕੋਚ ਕੰਪੋਜੀਸ਼ਨ ਬਹੁਤ ਪਿਆਰਾ ਜੀ ਇਹਦਾ ਵੀ। ਬਾਕੀ ਆ ਦੇਖ ਸਕਦੇ ਹੋ ਸੰਗਤਾਂ ਆ ਵੀ ਚੁੱਕੀਆਂ ਨੇ, ਪੁਲਿਸ ਵੱਲੋਂ ਕੜੇ ਪ੍ਰਬੰਧ ਕੀਤੇ ਪਏ ਨੇ। ਡੌਗ ਸਕੁਐਡ, ਬੰਬ, ਜਿਹੜੇ ਬੰਬ ਚੈੱਕ ਕਰਨ ਵਾਲੀਆਂ ਮਸ਼ੀਨਾਂ ਵੀ ਲਿਆਈਆਂ ਗਈਆਂ, ਕਿਉਂਕਿ ਬਹੁਤ ਅੰਮ੍ਰਿਤਸਰ ਬਾਰਡਰ ਏਰੀਆ ਕਰਕੇ ਬਹੁਤ ਜ਼ਿਆਦਾ ਪੁਲਿਸ ਮਤਭੇਦ ਹੈ ਜੀ। ਆਹ ਦੇਖ ਸਕਦੇ ਹੋ ਟਰੱਕ ਭਰ ਕੇ ਕੋਲਡ ਡਰਿੰਕ ਦਾ ਜੀ, ਲਿਮਕਾ, ਕੋਕ, ਜੂਸ ਵਗੈਰਾ, ਮਾਜਾ, ਹਰੇਕ ਚੀਜ਼ ਹਰੇਕ ਕੋਚ ਵਿੱਚ ਪਹੁੰਚਾਇਆ ਜਾ ਰਿਹਾ ਸੰਗਤ ਦੀ ਸਹੂਲਤ ਲਈ ਜੀ।
हाँ, ट्रेन के लिए, हाँ जी, हाँ जी।
ਦੋਸਤੋ, ਅਸੀਂ ਫਟਾਫਟ ਪਿੱਛੇ ਗਏ ਤਾਂ ਦੇਖਿਆ ਮਹਾਰਾਜ ਦੇ ਘੋੜੇ ਐਂ ਸਜਾ ਕੇ ਲਿਆਂਦੇ ਗਏ ਸੀ ਜੀ, ਜੋ ਕਿ ਟ੍ਰੇਨ ਦੇ ਵਿੱਚ ਹੁਣ ਸਮਾਨ ਵਾਲੇ ਡੱਬੇ ਦੇ ਵਿੱਚ ਉਹਨਾਂ ਨੂੰ ਚੜ੍ਹਾ ਕੇ ਵਾਪਸ ਹਜ਼ੂਰ ਸਾਹਿਬ ਲਈ ਲੈ ਕੇ ਜਾਇਆ ਜਾਣਾ ਚਾਹੀਦਾ ਸੀ। ਆਹ ਤੁਸੀਂ ਦੇਖ ਸਕਦੇ ਹੋ ਗੁਰੂ ਮਹਾਰਾਜ ਦੇ ਘੋੜੇ ਕਿੰਨੇ ਵਧੀਆ ਸੁਸ਼ੋਭਿਤ ਬਸਤਰਾਂ ਨਾਲ ਸਜਾਏ ਗਏ ਨੇ, ਜੋ ਕਿ ਗਰਮੀ ਜ਼ਿਆਦਾ ਸੀ ਜੀ, ਇਸ ਕਰਕੇ ਉਰੇ ਉਹਨਾਂ ਦੇ ਜਿਹੜੇ ਨਗਾਰੇ ਨਗਰ ਕੀਰਤਨ ਰੂਪ 'ਚ ਸਜਾ ਕੇ ਲਿਆਂਦੇ ਗਏ ਸੀ, ਉਹ ਉਰੇ ਉਹਨਾਂ ਦੇ ਸਾਰੇ ਬਸਤਰ ਜੋ ਉਹਨਾਂ ਦੇ ਉਤਾਰ ਕੇ, ਮਤਲਬ ਜਿਹੜੇ ਜਿਹੜੇ ਇੰਨੇ ਪਾਏ ਪਏ ਸੀ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਆਹ ਦੇਖ ਸਕਦੇ ਹੋ ਛੋਟਾ ਬੱਚਾ ਕਿਵੇਂ ਪੱਖਾ ਝੱਲ ਰਿਹਾ ਜੀ। ਉਹ ਸਾਰੇ ਰੁਮਾਲਾ ਸਾਹਿਬ ਦੇ ਵਿੱਚ ਉਹਨਾਂ ਦੇ ਸ- ਆਪਣੇ ਬਸਤਰ ਪਾ ਕੇ ਉਹਨਾਂ ਨੂੰ ਟ੍ਰੇਨ ਦੇ ਵਿੱਚ ਆਸਾਨੀ ਨਾਲ ਚੜ੍ਹਾਇਆ ਜਾਣਾ ਤਾਂ ਕਿ ਉਹਨਾਂ ਨੂੰ ਕੋਈ ਗਰਮੀ ਨਾ ਲੱਗੇ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੈ ਛੋਟਾ ਜਿਹਾ ਬੱਚਾ, ਉਹ ਵੀ ਨਾਲ ਸੰਗਤ ਰੂਪ 'ਚ ਆਇਆ ਪਿਆ ਸੀ ਹਜ਼ੂਰ ਸਾਹਿਬ ਤੋਂ ਦਰਸ਼ਨਾਂ ਵਾਸਤੇ ਜੀ। ਕਿੰਨਾ ਦੇਖੋ ਫਤਿਹ ਬੁਲਾ ਰਿਹਾ ਜੀ ਛੋਟਾ ਜਿਹਾ ਬੱਚਾ, ਸਤਿ ਸ੍ਰੀ ਅਕਾਲ। ਤੇ ਆ ਇੱਧਰੋਂ ਸਮਾਨ ਪੈਕਿੰਗ ਸੰਗਤਾਂ ਕਰ ਰਹੀਆਂ ਨੇ ਤੇ ਆ ਦੇਖ ਸਕਦੇ ਹੋ ਮਹਾਰਾਜ ਦੇ ਘੋੜਿਆਂ ਨੂੰ ਪੱਖੇ ਦੀ ਹਵਾ ਨਾਲ ਵੀ ਗਰਮੀ ਤੋਂ ਰਾਹਤ ਦਿੱਤੀ ਜਾ ਰਹੀ ਹੈ ਸੰਗਤ ਵੱਲੋਂ ਜੀ।
ਹੁਣ ਇਹ ਬਸਤਰ ਉਤਾਰਨ ਤੋਂ ਬਾਅਦ ਇਹ ਘੋੜੇ ਮਹਾਰਾਜ ਦੇ ਇਸ ਕੋਚ ਦੇ ਵਿੱਚ ਵਾਪਸੀ ਲਈ ਲੈ ਕੇ ਹਜ਼ੂਰ ਸਾਹਿਬ ਜਾਏ ਜਾਣਗੇ ਜੀ। ਆਹ ਤੁਸੀਂ ਦੇਖ ਸਕਦੇ ਹੋ ਟ੍ਰੇਨ ਚੱਲਣ ਦੇ ਵਿੱਚ ਅੱਧਾ ਘੰਟਾ ਰਹਿ ਗਿਆ ਸੀ। ਸੰਗਤ ਸਾਰੀ ਆਪਣੀ ਆਪਣੀ ਸੀਟ ਤੇ ਜਾਣ ਲਈ ਕਾਹਲੀ ਸੀ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਸਿੱਖ ਸੰਗਤਾਂ ਲੰਗਰ ਵੀ ਲੈ ਕੇ ਆ ਰਹੀਆਂ ਨੇ ਨਿਹੰਗ ਸਿੰਘ ਜੀ। ਇਹ ਆਹ ਤੁਸੀਂ ਦੇਖ ਸਕਦੇ ਹੋ ਲੋਡਰ ਦੇ ਸਾਰੇ ਕੋਲਡ ਡਰਿੰਕਸ, ਪਾਣੀ ਦੀਆਂ ਬੋਤਲਾਂ, ਸੇਬਸ, ਸਭ ਸਿੰਘ ਸੰਗਤ ਦੀ ਸਹੂਲਤ ਵਾਸਤੇ ਰਸਤੇ ਵਿੱਚ, ਕਿਉਂਕਿ ਲੰਬਾ ਪੈਂਡਾ ਸੀ ਜੀ, ਕਿਉਂਕਿ ਰਸਤੇ 'ਚ ਹੁਣ ਟ੍ਰੇਨ ਇੱਕ ਇੱਕ ਸ਼ਹਿਰ 'ਚ ਨਹੀਂ ਰੁਕਣੀ ਸੀ, ਕਿਉਂਕਿ ਇਸ ਤੋਂ ਬਾਅਦ ਵੱਡੇ ਸਟੇਸ਼ਨਾਂ 'ਤੇ ਖੜ੍ਹਨੀ ਸੀ ਜੀ। ਆਹ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਸਹੂਲਤ ਕੋਲਡ ਡਰਿੰਕ ਤੋਂ ਇਲਾਵਾ ਪਾਣੀ ਦਾ ਟਰੱਕ ਵੀ, ਪਾਣੀ ਕੋਲਡ ਡਰਿੰਕਸ ਵਗੈਰਾ ਟਰੱਕ ਕੋ ਲਿਆਂਦਾ ਗਿਆ ਅਤੇ ਇਸ ਨਾਲ ਸੰਗਤ ਨੂੰ ਤਾਂ ਕੋਈ ਦਿੱਕਤ ਨਾ ਹੋਵੇ ਜੀ। ਆਹ ਤੁਸੀਂ ਦੇਖ ਸਕਦੇ ਹੋ ਸਾਨੂੰ ਲੱਡੂ ਰੂਪ ਮਹਾਰਾਜ ਦਾ ਪ੍ਰਸ਼ਾਦ ਵੀ ਮਿਲਿਆ ਜੀ। ਇਹ ਸਭ ਸ- ਲੰਗਰ ਸ਼੍ਰੋਮਣੀ ਕਮੇਟੀ ਵੱਲੋਂ ਤੇ ਸਿੱਖ ਸੰਗਤ ਵੱਲੋਂ ਲਗਾਏ ਗਏ ਸੀ ਜੀ। ਆਹ ਤੁਸੀਂ ਦੇਖ ਸਕਦੇ ਹੋ ਇਸ ਆਪਣੇ ਵੀਰ ਪੰਜਾਬੀ ਵੀਰ ਲੱਗੇ ਪਏ ਨੇ ਸੇਵਾ ਤੇ ਜੀ। ਗਰਮੀ ਹੋਣ ਦੇ ਬਾਵਜੂਦ ਪ੍ਰਵਾਹ ਨਹੀਂ, ਚਾਹ ਦਾ ਲੰਗਰ ਨਿਰਵਾਹ ਨਿਸ਼ਕਾਮ ਚੱਲ ਰਿਹਾ ਸੀ ਜੀ ਤੇ ਆਵਾਜ਼ਾਂ ਮਾਰ ਮਾਰ ਕੇ ਹਰੇਕ ਸੰਗਤ ਨੂੰ, ਭਾਵੇਂ ਟ੍ਰੇਨ ਜਾਣ ਵਾਲੇ ਸੀ। ਆਹ ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਵੀ ਜਥੇਬੰਦੀਆਂ ਕੇਲੇ ਦਾ ਪ੍ਰਸ਼ਾਦ ਵੀ ਲੈ ਕੇ ਜਾਈ ਜਾ ਰਹੇ ਨੇ। ਆ ਸਾਡੇ ਅਰਵਿੰਦ ਭਾਜੀ ਨੂੰ ਚਾਹ ਮਿਲ ਗਈ, ਉਹ ਵੀ ਚਾਹ ਪੀ ਰਹੇ ਨੇ ਜੀ। ਅਸੀਂ ਵੀ ਚਾਹ ਪੀਤੀ, ਬਹੁਤ ਵਧੀਆ ਚਾਹ ਬਣਾਈ ਗਈ ਸੀ ਜੀ। ਜੋ ਇੱਕ ਪ੍ਰਸ਼ਾਦ ਰੂਪ ਲੰਗਰ ਦਾ ਇੱਕ ਅਲੱਗ ਹੀ ਅਦਭੁਤ ਨਜ਼ਾਰਾ ਹੁੰਦਾ ਜੀ। ਬਸ ਇਸੇ ਜਗ੍ਹਾ ਸਕਦੇ ਹੋ ਪੰਜ ਮੈਂਬਰ ਜਿਹੜੀ ਕਮੇਟੀ ਬਾਬਾ ਕੁਲਵੰਤ ਸਿੰਘ ਜੀ ਤੇ ਹੋਰ ਜਥੇਬੰਦੀਆਂ ਸਿੰਘ ਜੀ, ਉਹ ਮਹਾਰਾਜ ਦਾ ਪ੍ਰਕਾਸ਼ ਲੈ ਕੇ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਕਰ ਦਿੱਤਾ ਗਿਆ, ਕਿਉਂਕਿ ਬਹੁਤ ਜ਼ਿਆਦਾ ਰਸ਼ ਸੀ ਜੀ। ਕਿਉਂਕਿ ਅਸੀਂ ਟ੍ਰੇਨ ਦੇ ਪਿਛਲੇ ਮਹਾਰਾਜ ਦੇ ਘੋੜਿਆਂ ਦਾ ਵੀਡੀਓ ਬਣਾ ਰਹੇ ਸੀ, ਤਦ ਤੱਕ ਇਹ ਦੋਵੇਂ ਚੀਜ਼ਾਂ ਨਗਰ ਕੀਰਤਨ ਇਕੱਠਾ ਆ ਗਿਆ, ਉਹਦੇ ਕਰਕੇ ਅਸੀਂ ਨਹੀਂ ਤਾਂ ਦਿਖਾ ਸਕੇ ਪਾਲਕੀ ਸਾਹਿਬ। ਪਰ ਹੁਣ ਅੱਗੋਂ ਦਿਖਾਉਂਦੇ ਹਾਂ ਪਾਲਕੀ ਸਾਹਿਬ ਵਿੱਚ ਮਹਾਰਾਜ ਦਾ ਸਰੂਪ ਸੁਸ਼ੋਭਿਤ ਜੀ। ਆਹ ਤੁਸੀਂ ਦੇਖ ਸਕਦੇ ਹੋ ਸੰਗਤ ਦਰਸ਼ਨਾਂ ਕਰਨ ਲਈ ਕਿਵੇਂ ਉਤਾਵਲੀ ਹੋਈ ਪਈ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਲੌਕਿਕ ਨਜ਼ਾਰਾ ਜੀ। ਮਹਾਰਾਜ ਦਾ ਸਰੂਪ ਵਿੱਚ ਟ੍ਰੇਨ ਦੇ ਰੱਖਿਆ ਗਿਆ ਜੀ ਪਾਲਕੀ ਸਾਹਿਬ ਦੇ ਵਿੱਚ ਜੀ, ਤੇ ਸਿੰਘ ਸਾਹਿਬ ਜਿਹੜਾ ਮੱਥਾ ਟੇਕ ਰਿਹਾ ਉਹਨਾਂ ਨੂੰ ਕੇਲੇ ਦਾ ਪ੍ਰਸ਼ਾਦ ਵੰਡੀ ਜਾ ਰਹੇ ਨੇ। ਗਰਮੀ ਬਹੁਤ ਜ਼ਿਆਦਾ ਜੀ, ਉਸ ਕਰਕੇ ਸੰਗਤ ਪੱਖਿਆਂ ਦੀ ਝੱਲ ਵੀ ਮਾਰ ਰਹੀ ਹੈ ਸੰਗਤ ਨੂੰ ਜੀ। ਆਹ ਦੇਖ ਸਕਦੇ ਹੋ ਸੰਗਤ ਆਪਣਾ ਮੱਥਾ ਟੇਕ ਕੇ ਨਿਕਲ ਰਹੀ ਸੀ, ਉਹਨਾਂ ਨੂੰ ਵੀ ਚਾਹ ਦਾ ਲੰਗਰ ਦੇਈ ਜਾ ਰਹੇ ਸੀ ਆਹ ਦੋ ਨੌਜਵਾਨ ਸਿੰਘ ਜੀ। ਇਸ ਤੋਂ ਬਾਅਦ ਦੇਖ ਸਕਦੇ ਹੋ ਸ਼੍ਰੋਮਣੀ ਕਮੇਟੀ ਵੱਲੋਂ ਵੀ ਗੱਡੀ ਲੈ ਕੇ ਪਲੇਟਫਾਰਮ ਇੱਕ ਤੇ ਲਿਆਂਦਾ ਗਿਆ ਜੀ, ਜਿਹਦੇ ਵਿੱਚ ਪਾਣੀ, ਫਰੂਟਸ ਵਗੈਰਾ ਟ੍ਰੇਨਾਂ ਵਿੱਚ ਸੰਗਤ ਦੀ ਸਹੂਲਤ ਵਾਸਤੇ ਰੱਖ ਕੇ ਲਿਆਂਦੇ ਗਏ, ਜੋ ਕਿ ਬਾਹਰ ਜਾਣੀ ਸੰਗਤ ਸੀ ਉਹਨਾਂ ਨੂੰ ਉੱਥੇ ਹਰੇਕ ਕੋਚ ਵਿੱਚ ਉਹਨਾਂ ਦੇ ਪਹੁੰਚਾਏ ਗਏ ਜੀ। ਆਹ ਤੁਸੀਂ ਦੇਖ ਸਕਦੇ ਹੋ ਪੂਰਾ ਸਟੇਸ਼ਨ ਜੈਕਾਰਿਆਂ ਨਾਲ ਮਹਾਰਾਜ ਦੇ ਗੂੰਜ ਉੱਠਿਆ ਜੀ, ਤੇ ਆਪ ਨਿਹੰਗ ਸਿੰਘਾਂ ਵੱਲੋਂ ਵੀ ਆਪਣਾ ਸ਼ੰਖ ਵਜਾ ਕੇ ਮਹਾਰਾਜ ਦੇ ਦਰਸ਼ਨ ਦੀਦਾਰ ਕੀਤੇ ਗਏ ਜੀ।
ਦੋਸਤੋ, ਅਸੀਂ ਖੁਸ਼ਕਿਸਮਤ ਹਾਂ ਜੀ, ਨਿਹੰਗ ਸਿੰਘਾਂ ਦੇ ਨਾਲ ਸਾਨੂੰ ਵੀ ਮਹਾਰਾਜ ਦਾ ਪਾਲਕੀ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਦੀਦਾਰ ਕਰਨ ਦਾ ਇੰਨੀ ਨੇੜੇ ਤੋਂ ਮੌਕਾ ਮਿਲਿਆ। ਅਸੀਂ ਉਸ ਪਰਵਰਦਗਾਰ ਦੇ ਸ਼ੁਕਰਗੁਜ਼ਾਰ ਹਾਂ ਜੀ। ਆਹ ਤੁਸੀਂ ਦੇਖ ਸਕਦੇ ਹੋ ਕਿੰਨੀ ਮਹਾਰਾਜ ਦੇ ਨੇੜੇ ਤੁਹਾਨੂੰ ਦਰਸ਼ਨ ਹੋ ਰਹੇ ਨੇ ਜੀ, ਜੋ ਕਿ ਅਸੀਂ ਪਿੱਛੇ ਕਿਤੇ ਨਹੀਂ ਕਰ ਸਕੇ ਜੀ। ਭਾਵੇਂ ਫਤਿਹਗੜ੍ਹ ਦੀ ਗੱਲ ਕੀਤੀ ਜਾਵੇ ਭਾਵੇਂ, ਕਿਉਂਕਿ ਉੱਥੇ ਸੰਗਤਾਂ ਬਹੁਤ ਜ਼ਿਆਦਾ ਸੀ ਤੇ ਉਰੇ ਹੀ ਇਹ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਿਆ ਜੀ।
ਕਰਿਓ ਕਿਰਪਾ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ
ਸ੍ਰੀ ਅਕਾਲ। ਦੋਸਤੋ, ਇਸ ਟ੍ਰੇਨ ਨੂੰ ਚਲਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਸਰਦਾਰ ਸ਼ਰਨ ਸਿੰਘ ਸੋਢੀ ਯਾਤਰਾ ਮੈਨੇਜਰ ਸਨ ਜੀ, ਜੋ ਕਿ ਤੇ ਉਸ ਤੋਂ ਬਾਅਦ ਸਰਦਾਰ ਰਵਿੰਦਰਜੀਤ ਸਿੰਘ ਪੁਚੰਗੀ, ਜੋ ਕਿ ਗੁਰਦੁਆਰਾ ਸ਼ਹੀਦ ਭੁਜੰਗ ਸਿੰਘ ਜੀ ਦੇ ਪ੍ਰਧਾਨ ਸਾਹਿਬ ਵੀ ਨੇ ਜੀ। ਇਹਨਾਂ ਸਿੰਘਾਂ ਵੱਲੋਂ ਉਪਰਾਲਾ ਕੀਤਾ ਗਿਆ। ਦੋਸਤੋ, ਹੁਣ ਤੁਹਾਨੂੰ ਸਿੱਖ ਸੰਗਤਾਂ ਦੇ ਵਿਚਾਰ ਦੱਸਦੇ ਹਾਂ ਜੋ ਟ੍ਰੇਨ 'ਤੇ ਸਫ਼ਰ ਕਰ ਰਹੇ ਸੀ।
गुरु फतेह हजूर साहिब से पांच तख्त यात्रा आई है। दर्शन करने का बहुत ਚੰਗੇ ਨਾਲ दर्शन हुए हमारे, बहुत खुशियाँ है, बहुत बहुत बढ़िया है। ਵਾਹਿਗੁਰੂ ਜੀ ਕਾ ਖਾਲਸਾ,
जो ये यात्रा में हमारे साथ गुरु गोविंद साथ साथ, साथ चल रहा है जैसा दिख रहा है,
ਵਾਹਿਗੁਰੂ ਜੀ ਕੀ ਫਤਿਹ।
सात संगत आए, सात संगत पहुंच रहा।
संत सर्व दिख रहा है। बोले बहुत।
बोले सोनिया।
ਸਤਿ ਸ੍ਰੀ ਅਕਾਲ।
बहुत अच्छा लग रहा हमारे को, ऐसा घूम रहे फिर रहे तो।
यात्रा में कोई आपको दिक्कत तो नहीं आई रास्ते में?
नहीं नहीं नहीं, बहुत दिक्कत नहीं, बहुत बढ़िया, बहुत खुशी। सब कुछ आ रहा, खाने पीने को पूरा अच्छा देख रहा है और अच्छा दिख रहा, घूमने की हो रहा है तो और भी आते हैं।
आप हमारे लिए कुछ बोलोगे, कैसा लगा पंजाब आपको? कैमरे में मालूम नहीं होता कि लोग हमारे दोस्तों, हमारे महाराष्ट्र से
ਚਲੋ ਜੀ, ਬਾਬਾ ਜੀ ਕੀ
बोले सो निहाल।
ਸਤਿ ਸ੍ਰੀ ਅਕਾਲ।
वादा करके जाएं कि दोबारा फिर आए।
फिर आएंगे, वाहेगुरु की कृपा हो तो बुलाएगा तो फिर दोबारा आएंगे।
हाँ, आपको आना है फिर दोबारा, फिर आपसे मिलेंगे, ठीक है? आप लोगों से मिलने के लिए हम स्पेशल,
सब लोगों का हमारा।
हाँ, आप सभी का बहुत बहुत शुक्रिया और आपसे रिक्वेस्ट करते हैं, प्लीज आप सभी दोबारा आए। ਬੋਲੇ ਸੋ ਨਿਹਾਲ।
ਦੋਸਤੋ, ਦੇਖ ਸਕਦੇ ਹੋ ਪੂਰਾ ਖਾਲਸਾਈ ਰੰਗੀ ਰੰਗ ਵਿੱਚ ਰੰਗ ਚੁੱਕੇ ਨੇ। ਲੋਕੋ ਪਾਇਲਟ ਵੀ ਉਹਨਾਂ ਨੂੰ ਇਸ ਤਰ੍ਹਾਂ ਸਰੋਪੇ ਦਿੱਤੇ ਗਏ ਸੀ, ਉਹਨਾਂ ਨੇ ਵੀ ਦਸਤਾਰਾਂ ਬੰਨ੍ਹ ਲਈਆਂ ਜੀ ਟ੍ਰੇਨ ਚਲਾਉਣ ਵਾਸਤੇ ਜੀ। ਦੇਖਦੇ ਕਿੰਨਾ ਵਧੀਆ ਮਾਹੌਲ ਸੀ ਜੀ। ਆਹ ਤੁਸੀਂ ਦੇਖ ਸਕਦੇ ਹੋ ਵੈਗ ਨਾਈਨ ਤਿਆਰ ਬਰ ਤਿਆਰ ਹੈ ਸਾਡੀ ਟ੍ਰੇਨ ਨੂੰ, ਜਿਹੜੀ ਅੰਮ੍ਰਿਤਸਰ ਤੋਂ ਸ਼੍ਰੀ ਹਜੂਰ ਸਾਹਿਬ ਜਾਣ ਲਈ ਤਿਆਰ ਬਰ ਤਿਆਰ ਖੜ੍ਹੀ ਹੈ ਜੀ। ਬਾਕੀ ਆਹ ਤੁਸੀਂ ਦੇਖ ਸਕਦੇ ਹਾਂ ਵੈਗ ਨਾਈਨ ਲੁਧਿਆਣਾ ਸ਼ਹਿਰ ਦਾ ਜੀ ਬੱਤੀ ਹਜ਼ਾਰ ਛੇ ਸੌ ਛੱਤੀ ਸਾਡੇ ਪਿੱਛੇ ਲੱਗ ਚੁੱਕਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਪਲੇਟਫਾਰਮ ਇੱਕ ਤੋਂ ਸਾਡੀ ਟ੍ਰੇਨ ਨੂੰ ਸਿਗਨਲ ਵੀ ਮਿਲ ਚੁੱਕਾ ਹੈ ਜੀ।
ध्यान दें, अमृतसर से नांदेड़ की ओर जाने वाली स्पेशल गाड़ी के सभी यात्री कृपया एक नंबर प्लेटफॉर्म पर खड़ी गाड़ी में बैठें। ये गाड़ी चलने के लिए तैयार है।
ਦੋਸਤੋ, ਸ਼੍ਰਿਲ ਵੈਗਨ ਨਾਈਨ ਨੇ ਹੋਂਕਿੰਗ ਮਾਰਤੀ ਹੈ ਜੀ, ਤਾਂ ਟ੍ਰੇਨ ਤਿਆਰ ਬਰ ਤਿਆਰ ਹੈ ਜੀ ਅੰਮ੍ਰਿਤਸਰ ਤੋਂ ਸ੍ਰੀ ਹਜੂਰ ਸਾਹਿਬ ਲਈ ਆਪਣੀ ਵਾਪਸੀ ਰਵਾਨਗੀ ਲਈ ਜੀ।
ਦਸ ਲੱਖ ਸਬਸਕ੍ਰਾਈਬਰ।
ਦੋਸਤੋ, ਆਹ ਦੇਖ ਸਕਦੇ ਹੋ ਮਹਾਰਾਜ ਦਾ ਪਾਲਕੀ ਸਾਹਿਬ ਦਾ ਪ੍ਰਕਾਸ਼ ਵਿੱਚ ਰੱਖਿਆ ਗਿਆ ਜੀ। ਆਹ ਦੇਖ ਸਕਦੇ ਹੋ ਪੁਲਿਸ ਦੇ ਅਫਸਰ ਵੀ ਬਹੁਤ ਉਚੇਚਾ ਪ੍ਰਬੰਧ ਕੀਤੇ ਨੇ। ਮਹਾਰਾਜ ਦੇ ਹਜ਼ੂਰੀ 'ਚ ਮੱਥਾ ਟੇਕ ਕੇ ਉਹਨਾਂ ਨੇ ਵੀ ਸਰੋਪਾ ਲਿੱਤਾ ਗਿਆ ਜੀ, ਗੁਰੂ ਦੀ ਬਖਸ਼ਿਸ਼ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
दोस्तों, देखिए,
ਵਾਹਿਗੁਰੂ ਜੀ ਕੀ ਫਤਿਹ।
पूरा जो माहौल है भक्तिमय बना दिया गया है।
ਸਤਿ ਸ੍ਰੀ ਅਕਾਲ। ਤੁਸੀਂ ਦੇਖ ਸਕਦੇ ਹੋ ਦੋਸਤੋ, ਪੂਰੀ ਸੰਗਤ ਜੈਕਾਰਿਆਂ ਨਾਲ ਗੂੰਜ ਨਾਲ ਅੰਮ੍ਰਿਤਸਰ ਸਟੇਸ਼ਨ ਗੂੰਜ ਉੱਠਿਆ। ਸ੍ਰੀ ਅਕਾਲ। ਅਕਾਲ।
ਸਤਿ ਸ੍ਰੀ ਅਕਾਲ। ਗੱਡੀ ਦੀ ਚੈਨ ਖਿੱਚ ਦਿੱਤੀ ਗਈ ਕਿਉਂਕਿ ਕੁਝ ਸੰਗਤ ਰਹਿ ਗਈ ਸੀ, ਉਹ ਆਣੀ ਪਿੱਛੇ, ਉਹਦੇ ਕਰਕੇ ਇਹ ਗੱਡੀ ਨੂੰ ਚੈਨ ਖਿੱਚ ਕੇ ਰੋਕਿਆ ਗਿਆ।
चैन पुलिंग हो चुकी है, देख सकते हैं आप लोग।
दिल नहीं कर रहा तभी चैन पुलिंग हो गई है। और आप देख सकते हैं।
ਲਾਰ ਕਟਿੰਗ ਹੋ ਗਈ।
ਅੰਮ੍ਰਿਤਸਰ ਤੋਂ ਜ਼ਿਆਦਾ ਦਿਨ ਗੁਜ਼ਾਰ ਲਏ।
ਸਤਨਾਮ ਵਾਹਿਗੁਰੂ ਬੋਲੋ, ਨਾਮ ਜਪਦੇ ਜਾਓ, ਗੁਰੂ ਰਾਮਦਾਸ ਦੀ ਯਾਤਰਾ ਸਫਲ ਹੋਵੇ। ਗੁਰੂ ਰਾਮਦਾਸ ਦੀ, ਗੁਰੂ ਰਾਮਦਾਸ ਦੀ, ਸਾਰੇ ਬੋਲੋ ਉੱਚੀ ਉੱਚੀ।
ਸਤਿ ਸ੍ਰੀ ਅਕਾਲ।
ਆਹ ਤੁਸੀਂ ਦੇਖ ਸਕਦੇ ਹੋ ਪਿਆਰੀ ਸਾਧ ਸੰਗਤ ਜੀ, ਕਿੰਨਾ ਜੋਸ਼ ਸਿੱਖ ਸੰਗਤ ਦੇ ਵਿੱਚ ਸੀ ਜੀ, ਜੈਕਾਰਿਆਂ ਦੀ ਗੂੰਜ ਨਾਲ ਜੀ। ਤੇ ਆ ਹੁਣ ਆਖਰੀ ਕੋਚ ਆ ਚੁੱਕੇ ਸਨ ਜਿੱਥੇ ਮਹਾਰਾਜ ਦੇ, ਗੁਰੂ ਮਹਾਰਾਜ ਦੀ, ਆ ਤੁਸੀਂ ਦੇਖ ਸਕਦੇ ਹੋ, ਗੁਰੂ ਮਹਾਰਾਜ ਦੇ ਹਜ਼ੂਰ ਸਾਹਿਬ ਤੋਂ ਲਿਆਂਦੇ ਗਏ ਆ ਘੋੜੇ ਰੱਖੇ ਗਏ ਸੀ ਜੀ। ਆ ਬਿਲਕੁਲ ਲਾਸਟ ਵਾਲਾ ਕੋਚ ਵਿੱਚ ਵੀ ਜੀ ਰੱਖੇ ਗਏ ਸੀ। ਆ ਦੇਖ ਸਕਦੇ ਹੋ ਗੁਰੂ ਮਹਾਰਾਜ ਦੇ ਘੋੜੇ ਜੀ। ਬਾਕੀ ਸਾਡੀ ਟ੍ਰੇਨ ਬਿਊਟੀਫੁਲੀ ਅੰਮ੍ਰਿਤਸਰ ਸਟੇਸ਼ਨ ਤੋਂ ਰਵਾਨਗੀ ਕਰ ਚੁੱਕੀ ਸੀਗੀ। ਤੁਸੀਂ ਆ ਦੇਖ ਸਕਦੇ ਹੋ, ਬਿਊਟੀਫੁਲੀ ਹਾਰਾਂ ਨਾਲ ਸੱਜੀ ਸ਼੍ਰੀ ਹਜੂਰ ਸਾਹਿਬ ਪੰਜ ਤਖਤਾਂ ਵਾਲੀ ਟ੍ਰੇਨ ਅੱਜ ਆਪਣੀ ਰਵਾਨਗੀ ਵਾਪਸੀ ਯਾਤਰਾ ਅੰਮ੍ਰਿਤਸਰ ਤੋਂ ਨੰਦੇੜ ਲਈ ਆਰੰਭ ਕਰ ਚੁੱਕੀ। ਦੋਸਤੋ, ਇਹ ਸੀ ਅੱਜ ਦੀ ਛੋਟੀ ਸਾਡੀ ਕੋਸ਼ਿਸ਼, ਧਰਮ ਆਸਥਾ ਦੀ ਪ੍ਰਤੀਕ ਅੱਜ ਦੀ ਟ੍ਰੇਨ ਜ਼ੀਰੋ ਸੱਤ ਇੱਕ ਇੱਕ ਆਪਣੀ ਪੰਜ ਤਖਤ ਸਪੈਸ਼ਲ ਐਕਸਪ੍ਰੈਸ, ਜੋ ਕਿ ਅੰਮ੍ਰਿਤਸਰ ਤੋਂ ਹਜ਼ੂਰ ਸਾਹਿਬ ਲਈ ਵਾਪਸੀ ਰਵਾਨਗੀ ਕਰਦੀ ਹੋਈ। ਅੱਜ ਦੀ ਵੀਡੀਓ 'ਚ ਬਹੁਤ ਭੁੱਲਾਂ ਚੁੱਕਾਂ ਹੋ ਗਈਆਂ ਹੋਗੀਆਂ, ਉਸ ਲਈ ਅਸੀਂ ਖਿਮਾ ਦੇ ਜਾਚਕ ਹਾਂ ਜੀ। ਬਾਕੀ ਅਗਰ ਵੀਡੀਓ ਵਧੀਆ ਲੱਗਦੀ ਹੈ ਤਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਸਕਦੇ ਹੋ। ਐਸੀਆਂ ਸ਼ਾਨਦਾਰ ਵੀਡੀਓ ਅਪਡੇਟ ਸਾਡੇ ਚੈਨਲ ਜੁੜੇ ਰਹੋ, ਘੰਟੀ ਦਾ ਬਟਨ ਦਬਾ ਕੇ ਰੱਖੋ ਤਾਂ ਕਿ ਐਸੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੀ ਰਹੇ। ਬਾਕੀ ਅੱਜ ਦੀ ਵੀਡੀਓ ਦੇਖਣ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। Thank you so much. ਹੱਸਦੇ ਵੱਸਦੇ ਰਹੋ, ਚੜ੍ਹਦੀ ਕਲਾ ਚ ਰਹੋ ਦੋਸਤੋ।